ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel Om ਨਮੋ ਆਦੇਸ਼ ਚੁਰਾਨਵੇਂ ਅਠੱਤੀ ਦੇ ਨਾਲ ਸਾਰੇ ਜੁੜੇ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਛੋਟੀ ਜਿਹੀ ਬੇਨਤੀ ਹੈ ਜੀ, ਅਸੀਂ ਹਰ ਵੀਡੀਓ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨੋਟੀਫਿਕੇਸ਼ਨ ਦੀ ਘੰਟੀ ਦਾ ਬਟਨ ਵੀ ਜ਼ਰੂਰ ਨੱਪੋ, ਤਾਂ ਜੋ ਸਾਡੀਆਂ ਵੀਡੀਓ ਤੁਹਾਡੇ ਤੱਕ ਨਿਰੰਤਰ ਪਹੁੰਚ ਸਕਣ ਤੇ ਸਭ ਤੋਂ ਪਹਿਲਾਂ ਆ ਸਕਣ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਇਹ ਕੰਮ ਆ ਸਕਣ। ਮੰਤਰ ਨੰਬਰ ਹੈਗਾ ਜੀ ਬਾਹਠ ਨੰਬਰ। ਅੱਜ ਮੰਤਰ ਬਾਹਠ, ਇਹ ਤੋਂ ਪਹਿਲਾਂ ਬਾਹਠ ਮੰਤਰ ਮੈਂ ਦੇ ਚੁੱਕਿਆ, ਅੱਜ ਬਾਹਠਵਾਂ ਨੰਬਰ ਮੰਤਰ ਤੁਹਾਨੂੰ ਦੇਣ ਜਾ ਰਿਹਾ। ਮੰਤਰ ਬਹੁਤ ਵਧੀਆ ਜੀ, ਹਨੂਮਾਨ ਜੀ ਦਾ ਮੰਤਰ ਹੈ, ਜਿਸ ਨਾਲ ਹਨੂਮਾਨ ਜੀ ਆਪਣੀ ਕੋਈ ਵੀ ਮਨ ਦੀ ਇੱਛਾ ਹੁੰਦੀ ਆ ਉਹਨੂੰ ਪੂਰਾ ਕਰਦਾ, ਕਿਉਂਕਿ ਹਨੂਮਾਨ ਜੀ ਅਮਰ ਦੇਵਤਾ, ਜੋ ਕਿ ਕਲਯੁਗ ਦੇ ਵਿੱਚ ਤਿੰਨ ਹੀ ਦੇਵਤੇ ਆ ਜਿਹੜੇ ਹਾਜ਼ਰ ਆ। ਇੱਕ ਹਨੂਮਾਨ ਜੀ ਆ, ਇੱਕ ਬਾਬਾ ਭੈਰਵ ਜੀ ਆ, ਇੱਕ ਬਾਬਾ ਮਾਤਾ ਕਾਲੀ ਜੀ ਆ। ਇਹ ਤਿੰਨਾਂ ਦੇਵਤਿਆਂ ਦੇ ਵਿੱਚੋਂ ਇੱਕ ਦੇਵਤੇ ਦਾ ਮੰਤਰ ਆ ਹਨੂਮਾਨ ਜੀ ਦਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ ਤੁਹਾਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀਆਂ ਵੀਡੀਓ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਚੱਲਦੇ ਹਾਂ ਜੀ ਮੰਤਰ ਵੱਲ। ਇਹ ਮੰਤਰ ਹੈਗਾ ਜੀ ਇੱਛਾ ਪੂਰਤੀ, ਹਨੂਮਾਨ ਜੀ ਦਾ ਮੰਤਰ ਹੈ। ਕੋਈ ਵੀ ਇੱਛਾ ਹੋਵੇ ਜੱਗ ਤੇ ਆਪਣੀ, ਉਹਨੂੰ ਪੂਰੀ ਕਰਨ ਦੇ ਲਈ ਹਨੂਮਾਨ ਜੀ ਦਾ ਸ਼ਾਵਰ ਮੰਤਰ ਹੈ ਜੀ ਇਹ। ਵਿਧੀ ਇਹਦੀ ਹੈਗੀ ਜੀ, ਜਦੋਂ ਵੀ ਆਪਾਂ ਇਹ ਜਾਪ ਸ਼ੁਰੂ ਕਰਨਾ ਗਾ, ਸਭ ਤੋਂ ਪਹਿਲਾਂ ਤਾਂ ਜਤ ਸਤ ਦੇ ਵਿੱਚ ਰਹਿਣਾ ਗਾ, ਬ੍ਰਹਮਚਾਰੀ ਦਾ ਵਰਤ ਦਾ ਪਾਲਣ ਜ਼ਰੂਰ ਕਰਨਾ ਗਾ, ਫਿਰ ਇਹ ਮੰਤਰ ਸਿੱਧ ਹੁੰਦਾ। ਇੱਕੀ ਦਿਨ ਦਾ ਮੰਤਰ ਹੈ ਜੀ, ਨੌ ਮਾਲਾ ਹਰ ਰੋਜ਼ ਜਾਪ ਕਰਨਾ। ਵਿਧੀ ਫੇਰ ਦੁਬਾਰੇ ਸੁਣ ਲਓ, ਵਿਧੀ ਇੱਕ ਵਾਰ ਫੇਰ ਸੁਣ ਲਓ ਜੀ। ਜਤ ਸਤ ਦੇ ਵਿੱਚ ਰਹਿਣਾ ਜੀ, ਬ੍ਰਹਮਚਾਰੀ ਦਾ ਵਰਤ ਜ਼ਰੂਰ ਰੱਖਣਾ ਗਾ, ਫਿਰ ਇਹ ਸਿੱਧ ਹੋਊਗਾ। ਇੱਕੀ ਦਿਨ ਜੀ ਹਰ ਰੋਜ਼ ਨੌ ਮਾਲਾ ਦਾ ਜਾਪ ਕਰਨਾ। ਮਾਲਾ ਰੁਦਰਾਕਸ਼ ਦੀ ਇੱਕ ਸੌ ਅੱਠ ਮਣਕਿਆਂ ਦੀ ਹੋਣੀ ਚਾਹੀਦੀ ਹੈ, ਫਿਰ ਇਹ ਸਿੱਧ ਹੋਊਗਾ। ਸਮਾਨ ਇਹਦੇ ਵਿੱਚ ਕੀ ਕੀ ਲੱਗਣਾ ਜੀ? ਦੋ ਲੱਡੂ ਆ ਬੂੰਦੀ ਵਾਲੇ, ਸੰਧੂਰ ਤੇ ਨਾਰੀਅਲ, ਇਹ ਤਿੰਨ ਚੀਜ਼ਾਂ ਹੀ ਆ ਜੀ ਇਹ 'ਚ। ਦੋ ਲੱਡੂ ਬੂੰਦੀ ਵਾਲੇ ਲੈਣੇ ਆ ਜੀ ਆਪਾਂ, ਤੇ ਸੰਧੂਰ ਲੈਣਾ ਤੇ ਇੱਕ ਨਾਰੀਅਲ ਲੈਣਾ।
ਇੱਕੀ ਦਿਨ ਦੋ ਲੱਡੂ ਹਰ ਰੋਜ਼ ਰੱਖਣੇ ਆ ਬੂੰਦੀ ਵਾਲੇ, ਸੰਧੂਰ ਮਿੱਠਾ ਉਹੀ ਪਿਆ ਰਹਿਣ ਦੇਣਾ ਗਾ ਅਤੇ ਨਾਰੀਅਲ ਉਹੀ ਪਿਆ ਰਹਿਣ ਦੇਣਾ ਗਾ ਕੋਲੇ। ਲੱਡੂ ਜ਼ਰੂਰ ਦੋ ਬਦਲਣੇ ਆ ਹਰ ਦਿਨ ਇੱਕੀ ਦਿਨ ਵਾਸਤੇ। ਸੁਬਾਹ ਉੱਠ ਕੇ ਲੱਡੂ ਕਿਸੇ ਵੀ ਦਰਵੇਸ਼ ਨੂੰ ਪਾ ਦਿਓ ਅਤੇ ਬੂੰਦੀ ਵਾਲੇ ਲੱਡੂ ਜਿਹੜੇ ਉਹ ਦਰਵੇਸ਼ ਨੂੰ ਪਾ ਦੇਣੇ ਆ। ਸੰਦੂਰ ਮਿੱਠਾ ਹੋਵੇ ਜੀ ਕੋਲੇ ਰੱਖਿਆ ਵਾ ਕਿਸੇ ਕੌਲੀ 'ਚ ਪਾ ਕੇ, ਅਤੇ ਇੱਕ ਨਾਰੀਅਲ ਹੋਣਾ ਚਾਹੀਦਾ ਜੀ ਕੋਲੇ ਆਪਣੇ। ਕੰਮ ਕੀ ਕੀ ਕਰੂਗਾ ਜੀ ਇਹ? ਆਪਣੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇੱਛਾ ਹੋਵੇ, ਆਪਣੀ ਜੋ ਵੀ ਇੱਛਾ, ਜੋ ਵੀ ਮਨੋਕਾਮਨਾ, ਚਾਹੇ ਕੋਈ ਕਾਰੋਬਾਰ ਦੀ ਹੈ, ਚਾਹੇ ਕੋਈ ਮਨ ਬਿਮਾਰੀ ਦੀ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਕਾਮਨਾ ਆਪਣੇ ਮਨ ਦੇ ਵਿੱਚ, ਉਹਨੂੰ ਪੂਰੀ ਕਰਨ ਦੇ ਵਿੱਚ ਸਮਰੱਥ ਹੋਊਗਾ ਇਹ। ਇੰਨਾ ਕਾਰਗਰ ਮੰਤਰ ਹੈ। ਆਪਾਂ ਕੋਈ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਜਾਂ ਇੱਛਾ ਰੱਖ ਕੇ, ਮਨੋਕਾਮਨਾ ਰੱਖ ਕੇ, ਹਨੂਮਾਨ ਜੀ ਨੂੰ ਬੇਨਤੀ ਕਰਕੇ ਇੱਕੀ ਦਿਨ ਜਾਪ ਕਰਾਂਗੇ ਨੌ ਮਾਲਾ, ਤਾਂ ਆਪਣੇ ਉਹ ਮਨ ਦੀ ਇੱਛਾ ਪੂਰੀ ਹੋਊਗੀ। ਜ਼ਿੰਮੇਵਾਰੀ ਹੈ ਜੀ ਇਹ, ਤਾਂ ਹੀ ਇਹਨੂੰ ਇੱਛਾ ਪੂਰਤੀ ਮੰਤਰ ਕਹਿੰਦੇ ਆ। ਉਹ ਇੱਕੀਆਂ ਦਿਨਾਂ ਦੇ ਵਿੱਚ ਵਿੱਚ ਆਪਣੀ ਇੱਛਾ ਪੂਰੀ ਕਰੂਗਾ ਇਹ ਮਹਾਂਵੀਰ ਭਗਵਾਨ। ਹੁਣ ਤੁਹਾਨੂੰ ਵਿਧੀ ਦਾ ਵੀ ਪਤਾ ਲੱਗ ਗਿਆ, ਸਮਾਨ ਦਾ ਵੀ ਪਤਾ ਲੱਗ ਗਿਆ, ਕੰਮ ਵੀ ਪਤਾ ਲੱਗ ਗਿਆ ਜੀ। ਚੱਲਦੇ ਜੀ ਮੰਤਰ ਵੱਲ। ਮੰਤਰ ਹੈ ਜੀ, ਆ ਦੇਖੋ ਐਡਾ ਕੁ ਮੰਤਰ ਆ, ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਦੇਖ ਕੇ ਲਿਖ ਸਕਦੇ ਹਾਂ। ਬਾਕੀ ਮੈਂ ਬੋਲ ਕੇ ਵੀ ਦੱਸੂੰਗਾ ਤਾਂ ਜੋ ਕਈ ਵਾਰ ਲਿਖਿਆ ਵਾ ਕਿਸੇ ਨੂੰ ਸਮਝ ਨਹੀਂ ਆਉਂਦਾ ਤਾਂ ਉਹ ਬੋਲਣ ਦੇ ਨਾਲ ਬੰਦਾ ਲਿਖ ਲੈਂਦਾ। ਮੰਤਰ ਹੈਗਾ ਜੀ, ਅੰਜਨੀ ਕਾ ਲਾਲ ਬੜਾ ਬਲਵਾਨ, ਕਰੇ ਰਾਮ ਸੀਤਾ ਕਾ ਧਿਆਨ, ਭਗਤ ਪੁਕਾਰੇ ਸੁਧ ਲਓ ਸੁਆਮੀ। ਦੁਹਾਈ ਸੀਤਾ ਮਈਆ ਕੀ, ਲਕਸ਼ਮਣ ਜਤੀ ਕੀ, ਦੁਹਾਈ ਗੌਰਾ ਪਾਰਵਤੀ ਕੀ, ਦੁਹਾਈ ਦੁਹਾਈ ਦੁਹਾਈ। ਮੰਤਰ ਬਹੁਤ ਛੋਟਾ ਜਿਹਾ ਜੀ ਇਹ ਮੰਤਰ, ਫਿਰ ਇੱਕ ਵਾਰ ਦੁਬਾਰੇ ਸੁਣ ਲਓ। ਅੰਜਨੀ ਕਾ ਲਾਲ ਬੜਾ ਬਲਵਾਨ, ਕਰੇ ਰਾਮ ਸੀਤਾ ਕਾ ਧਿਆਨ, ਭਗਤ ਪੁਕਾਰੇ ਸੁਧ ਲਵੋ ਸੁਆਮੀ। ਦੁਹਾਈ ਸੀਤਾ ਮਈਆ ਕੀ, ਲਕਸ਼ਮਣ ਜਤੀ ਕੀ, ਦੁਹਾਈ ਗੌਰਾ ਪਾਰਵਤੀ ਕੀ, ਦੁਹਾਈ ਦੁਹਾਈ ਦੁਹਾਈ। ਇਹ ਮੰਤਰ ਹੈ ਜੀ। ਮੰਤਰ ਜਾਪ ਇਹ ਇੱਕੀ ਦਿਨਾਂ ਦੇ ਵਿੱਚ ਸੁੱਧ ਹੋ ਜਾਊਗਾ। ਅਤੇ ਜੇ ਇਹਨੂੰ ਆਪਾਂ ਹਰ ਦਿਨ ਰੋਜ਼ ਰੈਗੂਲਰ ਸਿੱਧੀ ਕਰਨ ਤੋਂ ਮਗਰੋਂ ਇੱਕ ਮਾਲਾ ਦਾ ਜਾਪ ਕਰਦੇ ਰਹਿੰਦੇ ਹਾਂ, ਤਾਂ ਆਪਣੇ ਕੋਈ ਵੀ ਮਨ ਦੀ ਇੱਛਾ ਪੂਰੀ ਹੋਣ ਤੋਂ ਕੋਈ ਵੀ ਭੂਤ ਬਾਧਾ, ਕੋਈ ਵੀ ਕੀਤਾ ਕਰਾਇਆ, ਕੋਈ ਵੀ ਇਨਸਾਨ ਰੋਕ ਨਹੀਂ ਸਕਦਾ। ਜੋ ਆਪਾਂ ਮਨ ਦੇ ਵਿੱਚ ਇੱਛਾ ਧਾਰ ਲਈ, ਉਹ ਪੂਰੀ ਹੀ ਹੋਊਗੀ ਹੋਊਗੀ, ਕਿਉਂਕਿ ਹਨੂਮਾਨ ਜੀ ਜਾਗਰਤ ਦੇਵਤਾ ਨੇ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਕੇ ਦੱਸੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਸ਼ੁਕਰੀਆ ਜੀ।